ਆ ਤੁਹਾਡੇ ਨਾਲ ਸਕਰੀਨ ਦੇ ਉੱਤੇ ਵੀਡੀਓ ਸ਼ੇਅਰ ਕਰ ਰਹੇ ਹਾਂ। ਇਹ ਵੀਡੀਓ ਧਿਆਨ ਦੇ ਨਾਲ ਵੇਖੋ, ਇਹ ਕੀ ਗੰਦ ਪਾ ਰਹੀ ਆ ਮੰਡੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀਓ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀਆਂ ਦੇ ਵਿਆਹ ਪੁਰਬ ਬਟਾਲੇ ਵਿਖੇ ਸ਼ਰਧਾ ਭਾਵਨਾ ਦੇ ਨਾਲ ਆਉਣ ਵਾਲੀ ਸੰਗਤ, ਉਹ ਸੰਗਤ ਨੂੰ ਤੰਗ ਕਰਨ ਵਾਲੀ ਹੁੱਲੜਬਾਜ਼ ਮੰਡੀਰ, ਟਰੈਕਟਰਾਂ ਦੇ ਉੱਤੇ ਵੱਡੇ ਸਪੀਕਰ ਲਾ ਕਰਕੇ ਉੱਚੀ ਉੱਚੀ ਗਾਣੇ ਵਜਾਉਣੇ, ਬੁਲਟਾਂ ਦੇ ਸਲੈਂਸਰਾਂ ਦੇ ਪਟਾਕੇ ਮਰਵਾਉਣੇ ਤੇ ਛੋਟੇ ਮੋਟਰਸਾਈਕਲਾਂ ਨੂੰ ਆਮ ਤੁਸੀਂ ਵੇਖਿਆ ਹੋਣਾ, ਉਹਨਾਂ ਦੇ ਪਾਈਪ ਬੈਂਡ ਪਾ ਕਰਕੇ ਤੇ ਰੇਸਾਂ ਜ਼ੋਰ ਜ਼ੋਰ ਦੀ ਦੇਣੀਆਂ ਤੇ ਸੰਗਤ ਨੂੰ ਜਿਹੜਾ ਆ ਉਹ ਤੰਗ ਕਰਨਾ। ਹੋਰ ਵੀ ਕਈ ਹੁੱਲੜਬਾਜ਼ੀਆਂ ਇਹ ਲੋਕ ਜਿਹੜੇ ਨੇ ਕਰਦੇ ਨੇ ਸੰਗਤ ਦੇ ਵਿੱਚ ਜਾ ਕੇ ਤੇ ਸੰਗਤ ਨੂੰ ਤੰਗ ਕਰਦੇ ਨੇ। ਉਹ ਮੰਡੀਰ ਨੂੰ ਸਿੱਧੇ ਤੌਰ ਤੇ ਚੇਤਾਵਨੀ ਆ ਵੀ ਹੁੱਲੜਬਾਜ਼ ਮੰਡੀਰ ਜਿਹੜੀ ਵੀ ਕੋਈ ਟਰੈਕਟਰ ਦੇ ਉੱਤੇ ਵੱਡੇ ਸਪੀਕਰ ਲਾ ਕੇ ਪੁੱਠੇ ਕੰਮ ਕਰਦਾ ਸਾਨੂੰ ਲੱਭ ਜਾਂਦਾ ਹੈ, ਮੋਟਰਸਾਈਕਲਾਂ ਦੇ ਸਲੈਂਸਰ ਲਾਹ ਕਰਕੇ ਪੁੱਠੇ ਕੰਮ ਕਰਦਾ ਲੱਭਦਾ ਹੈ, ਤੇ ਸਲੋਤਰ ਚੰਗੀ ਤਰ੍ਹਾਂ ਰੀਝ ਦੇ ਨਾਲ ਫੇਰਾਂਗੇ। ਲਿਹਾਜ਼ ਕਿਸੇ ਦਾ ਕੋਈ ਨਹੀਂ ਕਰਨਾ, ਭਾਵੇਂ ਕੋਈ ਕਿਸੇ ਦੇ ਦਮਾਲਾ ਵੀ ਸਜਾਇਆ, ਪੱਗ ਬੰਨ੍ਹੀ ਹੈ ਤੇ ਭਾਵੇਂ ਕੋਈ ਮੋਨਾ ਹੈ ਸਿਰੋਂ। ਇਹ ਵਾਰਨਿੰਗ ਆ ਸਿੰਘਾਂ ਵੱਲੋਂ, ਗੁਰਮਤਿ ਸਿੰਘਾਂ ਦੇ ਹੋ ਚੁੱਕੇ ਨੇ, ਬੰਦੇ ਬਣ ਜਾਇਓ। ਪਿਛਲੀ ਵਾਰ ਸਾਨੂੰ ਬਹੁਤ ਵੀਡੀਓ ਵਾਇਰਲ ਜਿਹੜੀਆਂ ਉਹ ਆਈਆਂ ਸੀਗੀਆਂ, ਤੁਸੀਂ ਚਿੱਟੀ ਗਰਾਊਂਡ ਦੇ ਵਿੱਚ ਜੋ ਗੰਦ ਘੋਲਿਆ ਸੀਗਾ ਟਰੈਕਟਰਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ। ਆ ਤੁਹਾਡੇ ਨਾਲ ਸਕਰੀਨ ਦੇ ਉੱਤੇ ਵੀਡੀਓ ਸ਼ੇਅਰ ਕਰ ਰਹੇ ਹਾਂ। ਇਹ ਵੀਡੀਓ ਧਿਆਨ ਦੇ ਨਾਲ ਵੇਖੋ, ਇਹ ਕੀ ਗੰਦ ਪਾ ਰਹੀ ਆ ਮੰਡੀਰ। ਇਹ ਘਰਾਂ ਦੇ ਵਿੱਚੋਂ ਜਿਹੜੇ ਪਰਿਵਾਰਾਂ ਦੇ ਵਿੱਚੋਂ ਆਉਂਦੇ ਨੇ, ਉਹਨਾਂ ਪਰਿਵਾਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਬਜ਼ੁਰਗੋ, ਇਹਨਾਂ ਬੱਚਿਆਂ ਨੂੰ ਸਮਝਾ ਕਰਕੇ ਭੇਜਿਓ। ਕੱਲ੍ਹ ਨੂੰ ਕੋਈ ਅਣਹੋਣੀ ਹੁੰਦੀ ਹੈ, ਕੋਈ ਕਾਰਵਾਈ ਹੁੰਦੀ ਹੈ ਸਿੰਘਾਂ ਵੱਲੋਂ, ਤੇ ਗੁਰਧਾਮਾਂ ਦੀ ਮਰਿਆਦਾ ਜਿਹੜੀ ਬਿਲਕੁਲ ਕਾਇਮ ਰੱਖਣ ਦੇ ਵਾਸਤੇ ਅਸੀਂ ਕੁਝ ਵੀ ਕਿਸੇ ਹੱਦ ਤੱਕ ਵੀ ਜਾ ਸਕਦੇ ਹਾਂ। ਇਹਨਾਂ ਬੰਦਿਆਂ ਨੂੰ ਘਰੋਂ ਸਮਝਾ ਕਰਕੇ ਭੇਜਿਓ। ਹੁੱਲੜਬਾਜ਼ ਮੰਡੀਰ ਜਿਹੜੀ ਆ, ਇਹ ਕੋਈ ਸ਼ਰਧਾ ਭਾਵਨਾ ਲੈ ਕਰਕੇ ਨਹੀਂ ਆਉਂਦੇ। ਇਹ ਹੁੱਲੜਬਾਜ਼ ਮੰਡੀਰ ਜਿਹੜੀ ਆ, ਇਹ ਸੰਗਤ ਨੂੰ ਤੰਗ ਕਰਨ ਦਾ ਇਹਨਾਂ ਨੇ ਠੇਕਾ ਲਿਆ ਹੋਇਆ। ਇਹਨਾਂ ਨੇ ਹਰ ਵਾਰ ਵੱਡੇ ਸਪੀਕਰ ਲਾ ਕੇ, ਵੱਡੇ ਸਲੈਂਸਰ ਪਾ ਕੇ ਟਰੈਕਟਰਾਂ ਨੂੰ ਤੇ ਰੇਸਾਂ ਦੇਣੀਆਂ, ਸੰਗਤ ਨੂੰ ਤੰਗ ਕਰਨਾ। ਸ਼੍ਰੀ ਅਨੰਦਪੁਰ ਸਾਹਿਬ ਵੀ ਗੁਰੂ ਸਾਹਿਬ ਜੀਆਂ ਨੇ ਆ ਪਿਛਲੇ ਸਮੇਂ ਦੇ ਵਿੱਚ, ਪਿਛਲੇ ਸਾਲ ਜਿਹੜੀ ਆ ਸੇਵਾ ਲਈ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਹਰ ਗੁਰਧਾਮ ਦੇ ਉੱਤੇ ਜਿਹੜੀ ਹੁੱਲੜਬਾਜ਼ੀ ਹੁੰਦੀ ਆ, ਉਹਨੂੰ ਰੋਕਣ ਦੇ ਲਈ ਯਤਨਸ਼ੀਲ ਰਹਾਂਗੇ, ਤਿਆਰ ਬਰ ਤਿਆਰ ਰਹਾਂਗੇ। ਜਿਹੜਾ ਹੁੱਲੜਬਾਜ਼ ਮੰਡੀਰ ਹੁੱਲੜਬਾਜ਼ੀ ਕਰਦਾ ਕੋਈ ਮਿਲ ਗਿਆ, ਲੱਭ ਗਿਆ ਸਾਨੂੰ, ਤੇ ਸਾਡੇ ਤੋਂ ਬਰਦਾਸ਼ਤ ਇਹ ਗੱਲਾਂ ਨਹੀਂ ਹੋਣੀਆਂ। ਗੁਰਧਾਮ ਦੀ ਜਿਹੜੀ ਬੇਅਦਬੀ ਅਸੀਂ ਜਰ ਨਹੀਂ ਸਕਦੇ। ਆਪਣਾ ਆਪ ਧਿਆਨ ਰੱਖ ਕਰਕੇ ਆਇਓ, ਆਪਣਾ ਆਪ ਵਿਚਾਰ ਕਰਕੇ ਆਇਓ। ਜਿਹਨੇ ਆ ਕੇ ਹੁੱਲੜਬਾਜ਼ੀ ਕੀਤੀ, ਸੰਗਤ ਨੂੰ ਤੰਗ ਕੀਤਾ, ਬਟਾਲੇ ਸ਼ਹਿਰ ਦੇ ਵਿੱਚ ਨੇੜੇ ਤੇੜੇ ਕਿਤੇ ਵੀ ਸਾਨੂੰ ਕੋਈ ਹੁੱਲੜਬਾਜ਼ੀ ਕਰਦਾ ਲੱਭ ਗਿਆ ਤੇ ਗੋਟਾ ਗਿੱਟਾ ਤੇ ਗਾਟਾ, ਫਿਰ ਇਹ ਆਪਣਾ ਆਪ ਸੋਚ ਕੇ ਆਇਓ। ਫਿਰ ਸਾਨੂੰ ਜਿਹੜਾ ਵਾ ਉਹ ਸੰਗਤ ਜਿਹੜੀ ਆ ਜਾਂ ਕੋਈ ਸੋਸ਼ਲ ਮੀਡੀਆ ਦੇ ਵਿਦਵਾਨ ਜਿਹੜੇ ਨੇ, ਫੇਸਬੁੱਕੀ ਪ੍ਰਧਾਨ ਜਿਹੜੇ, ਉਹ ਸਾਨੂੰ ਇਹ ਦੋਸ਼ ਨਾ ਦੇਣ ਵੀ ਨਿਹੰਗ ਸਿੰਘ ਲੈ ਜੀ, ਇਹ ਤੇ ਸਿੱਧੀਆਂ ਹੀ ਤਲਵਾਰਾਂ ਮਾਰਦੇ ਨੇ, ਇਹ ਤੇ ਡਾਂਗਾਂ ਨਾਲ ਕੁੱਟਦੇ ਆ ਜੀ ਲੋਕਾਂ ਨੂੰ। ਤੇ ਲੋਕਾਂ ਨੂੰ ਇੰਨੀ ਅਕਲ ਨਹੀਂ ਵੀ ਗੁਰਧਾਮਾਂ ਤੇ ਆਉਣਾ ਕਿੱਦਾਂ ਜੀ। ਇੱਥੇ ਕਈ ਗੁਰਸਿੱਖ ਸਾਡੇ ਭਰਾ ਜਿਹੜੇ ਨੇ, ਸਮੇਂ-ਸਮੇਂ ਅਨੁਸਾਰ ਜਿਹੜੀਆਂ ਉਹ ਬੇਅਦਬੀਆਂ ਦਾ ਜਿਹੜਾ ਆ ਉਹ ਬਦਲਾ ਲੈਂਦੇ ਆਉਂਦੇ ਨੇ। ਗੁਰਧਾਮਾਂ ਦੀ ਬੇਅਦਬੀ ਹੋ ਰਹੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਰਹੀ ਆ, ਜਾਂ ਗੁਰੂ ਕਿਸੇ ਘਰ ਦੀ ਹੋ ਰਹੀ ਆ, ਜਾਂ ਕਿਤੇ ਦਸਤਾਰ ਦੀ ਬੇਅਦਬੀ ਹੋ ਜਾਵੇ, ਗੁਰੂ ਕੇ ਸਿੱਖਾਂ ਨੇ ਸਮੇਂ-ਸਮੇਂ ਦੇ ਉੱਤੇ ਉਹ ਸੋਧੇ, ਜਿਹੜਾ ਕੋਈ ਕਾਬੂ ਆ ਗਿਆ ਉਹਦਾ ਸੋਧਾ ਤਾਂ ਭਾਈ ਲੱਗਦਾ, ਭੱਜ ਜਾਵੇ ਗੱਲ ਵੱਖਰੀ ਆ, ਪਰ ਸਮੇਂ ਦੇ ਅਨੁਸਾਰ ਜਿਹੜਾ ਸਾਡੇ ਕਾਬੂ ਆ ਗਿਆ ਉਹ ਸਿੰਘ ਸਮੇਂ-ਸਮੇਂ ਤੇ ਉਹਨੂੰ ਸੋਧਦੇ ਰਹੇ ਨੇ, ਸੋਧਾਂਗੇ ਹੁਣ ਵੀ। ਪਰ ਤੁਹਾਨੂੰ ਬੇਨਤੀਆਂ ਭਾਈ, ਘਰਾਂ ਦੇ ਵਿੱਚੋਂ ਆਪਣੇ ਬੱਚਿਆਂ ਨੂੰ ਸਮਝਾ ਕੇ ਭੇਜੋ। ਤੁਸੀਂ ਨਹੀਂ ਸਮਝਾਉਂਦੇ, ਸੰਗਤ ਨੂੰ ਆ ਕੇ ਜੇ ਕੋਈ ਤੰਗ ਕਰਦਾ ਤੇ ਆਪਣੀ ਉਹ ਜਿਹੜਾ ਕੀਤੀ ਕਰਾਈ ਦਾ ਉਹ ਆਪ ਜ਼ਿੰਮੇਵਾਰ ਹੋਵੇਗਾ। ਉਹਦੇ ਨਾਲ ਜੋ ਵੀ ਵਰਤਾਰਾ ਵਾਪਰਦਾ ਉਹ ਖੁਦ ਜ਼ਿੰਮੇਵਾਰ ਹੋਏਗਾ। ਇਹ ਸਿੰਘਾਂ ਨੇ ਗੁਰਮਤੇ ਕੀਤੇ ਹੋਏ ਨੇ, ਟਕਸਾਲ ਦੇ ਸਿੰਘ ਨੇ, ਨਿਹੰਗ ਸਿੰਘ, ਦਲ ਪੰਥਾਂ ਦੇ ਸਿੰਘ ਨੇ। ਬਹੁਤ ਫੋਨ ਆ ਰਹੇ ਨੇ ਸੰਗਤ ਦੇ ਵੀ ਬਾਬਾ ਜੀ ਐਤਕੀ ਜਿਹੜਾ ਹੈ ਉਹ ਬਟਾਲੇ ਦੇ ਵਿੱਚ ਵੀ ਤੁਸੀਂ ਪਹਿਰਾ ਕਰਿਓ, ਤੇ ਅਸੀਂ ਜ਼ਰੂਰ ਕਰਾਂਗੇ। ਸੰਗਤ ਦਾ ਜਿਹੜਾ ਹੈ, ਸਿੰਘਾਂ ਦਾ ਜਿਹੜਾ ਹੈ ਬੁਲਾਵਾ ਸਿਰ ਮੱਥੇ ਹੈ, ਪ੍ਰਵਾਨ ਕਰਾਂਗੇ। ਪਰ ਵਾਰ-ਵਾਰ ਬੇਨਤੀ ਕਰਦੇ ਹਾਂ ਉਸ ਹੁੱਲੜਬਾਜ਼ ਮੰਡੀਰ ਨੂੰ, ਸੰਭਲ ਕੇ ਆਇਓ ਤੇ ਬਟਾਲੇ ਦੇ ਵਿੱਚ ਆ ਕੇ ਹੁੱਲੜਬਾਜ਼ੀ ਕਰਨ ਦੀ ਜੁਰਤ ਨਾ ਕਰਿਓ, ਨਹੀਂ ਤੇ ਤੁਹਾਡੇ ਗੁੱਟ ਲਾ ਕੇ ਰੱਖ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।